ਨੇ।
ਨਿੱਕੇ ਯਾਰ ਡਰ ਹੀ ਬੜਾ ਲੱਗਦਾ ਯਾਰ ਇੱਥੇ ਤਾਂ, ਹਾਏ ਓਏ।
ਐਵੇਂ ਤਾਂ ਨਹੀਂ ਫਿਰ, ਕਿਉਂ ਵੀ?
ਤਾਂ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਵੀ ਕੋਠੀ ਆਪਣੀ ਪਲਸਤਰ ਹੋ ਰਹੀ ਆ ਤੇ ਕਈਆਂ ਸੱਜਣਾਂ ਦੇ ਮਨ 'ਚ ਸਵਾਲ ਸੀ ਵੀ ਕੀ ਸਕੇਅਰ ਫੁੱਟ ਇਸ ਵੀਰ ਨੇ ਤੁਹਾਡੇ ਤੋਂ ਲਿਆ, ਮੱਲੀ ਸਾਹਿਬ ਤੁਸੀਂ ਜ਼ਰੂਰ ਦੱਸਿਆ ਜੀ। ਤਾਂ ਦੋਸਤੋ ਜਿਹੜੇ ਸਕੇਅਰ ਫੁੱਟ ਹੁੰਦੇ ਆ ਕੋਠੀ ਦੇ ਅਲੱਗ-ਅਲੱਗ ਹਿਸਾਬ ਨਾਲ ਹੁੰਦੇ ਆ। ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਜੇ, ਬਾਕੀ ਪਲਸਤਰ ਹੋਈ ਜਾਂਦਾ। ਤੇ ਕਰਦੇ ਆ ਜੀ ਨਿੱਕੇ ਮਿਸਤਰੀ ਨਾਲ ਗੱਲਬਾਤ, ਜੋ ਕਿ ਅੱਜ ਕੱਲ੍ਹ ਕਾਫੀ ਚਰਚਾ 'ਚ ਆ, ਠੀਕ ਹੈ ਨਾ ਜੀ, ਸਾਡੇ ਪਿੰਡ ਦੇ ਟੌਪ ਦੇ ਮਿਸਤਰੀ ਨਿੱਕਾ ਮਿਸਤਰੀ। ਤੇ ਗੱਲ ਆ ਗਈ ਜੀ ਸਮੇਂ ਦੀ। ਆਹ ਦੇਖ ਲਓ ਜੀ, ਆਹ ਸਮੇਂ ਦੀ ਆ ਆਹ ਘੱਟੋ ਘੱਟ ਪੈਡ ਤੇ ਇੱਕ ਇੱਧਰੋਂ ਆਉਣਾ ਛਾਂਗਾ ਛਾਂਗਾ ਹੀ ਚੱਲੀ ਜਾਂਦੀ ਆ ਤੇ ਇਹਨਾਂ ਦਾ ਸਾਰਾ ਦਿਨ ਲੈ ਗਿਆ ਇੱਥੇ। ਤੇ ਆਪਾਂ ਉੱਤੇ ਜਾਂਦੇ ਆ ਹੁਣ ਪੈਡ ਦੇ ਰਾਹੀਂ ਉੱਪਰ ਜੀ। ਇੱਧਰ ਦੇਖੋ ਜੀ, ਅੰਦਰੋਂ ਸਾਰਾ ਪਲਸਤਰ ਹੋ ਗਿਆ, ਆਹ ਵੇਖੋ ਜੀ। ਤੇ ਉੱਪਰ ਚੱਲਦੇ ਤੁਹਾਨੂੰ ਇੱਕ ਦਿਨ ਸਪੈਸ਼ਲ ਵਿਖਾਵਾਂਗੇ ਘਰ। ਵਾਹ ਵੀ ਵਾਹ, ਪੌੜੀਆਂ ਵੀ ਬਾਈ ਜੀ ਇਹ ਪਲਸਤਰ ਕਰਦੇ ਆ ਵਿੱਚੇ ਹੀ। ਆਹ ਦੇਖੋ ਜੀ, ਨਹੀਂ ਤਾਂ ਆਮ ਪੌੜੀਆਂ ਪਲਸਤਰ ਨਹੀਂ ਹੁੰਦੀਆਂ। ਆਹ ਵੇਖੋ ਬਾਈ ਲੱਗੇ ਹੋਏ ਪੌੜੀਆਂ ਪਲਸਤਰ ਕਰਨ। ਮੌਂਟੀ ਵਗੈਰਾ ਛੱਤ ਤੇ ਇੱਥੇ ਰੱਖਿਆ ਬਾਥਰੂਮ। ਜਿੱਦਣ ਇਹ ਪੂਰਾ ਤਿਆਰ ਹੋ ਗਿਆ ਤੁਹਾਨੂੰ ਸਪੈਸ਼ਲ ਦਿਖਾਇਆ ਜਾਊਗਾ। ਆਹ ਸਾਰਾ ਪਲਸਤਰ ਕਰਤਾ, ਇੱਧਰ ਵੀ ਕਰਤਾ ਜੀ। ਲਓ ਜੀ, ਇੱਧਰ ਹੋਵਾਂਗੇ ਐਂਟਰੀ ਜਿੱਥੇ ਕਿ ਨਕਸ਼ਾ ਆਪਣਾ ਬੰਨਾ। ਬਾਈ ਡਿੱਗਦਾ ਤਾਂ ਨਹੀਂ ਮੈਂ? ਡਰਾਉਣੇ ਆ ਤੁਸੀਂ? ਜੇ ਮੈਂ ਡਿੱਗ ਪਿਆ ਫੇਰ ਮਿਸਤਰੀ ਆ।
ਤਾਂ ਦੋਸਤੋ ਮੌਂਟੀ ਦਾ ਬਣਾਤਾ ਡਿਜ਼ਾਈਨ ਡਿਜ਼ੂਨ ਵਧੀਆ ਬਣਾਤਾ। ਦੇਖੋ ਜੀ ਪਲਸਤਰ ਪਲਸਤਰ ਕਰਤਾ ਸਾਹਮਣੇ ਤੁਸੀਂ ਦੇਖ ਸਕਦੇ ਜੀ। ਹੁਣ ਸਿਰਫ ਨੀਚੇ ਪਲਸਤਰ ਰਹਿ ਗਿਆ। ਉਹ ਦੇਖੋ ਜੀ ਘੈਂਟ ਆ ਨਾ ਡਿਜ਼ਾਈਨ, ਦੱਸੋ ਤੁਸੀਂ ਡਿਜ਼ਾਈਨਿੰਗ ਕਿੱਦਾਂ ਲੱਗੀ ਦੱਸੋ। ਇਹਦੇ ਉੱਪਰ ਰੱਖਾਂਗੇ ਆਪਾਂ ਟੈਂਕੀ ਤੇ ਸਾਰਾ ਸਿੰਗਲ ਇੱਟ ਤੇ ਇਹ ਮੌਂਟੀ ਬਣਾਈ ਹੈ ਜੀ। ਵਿੱਚ ਇਹਦੇ ਇੱਕ ਬਾਥਰੂਮ ਆ ਜਿਹੜਾ ਕਿ ਮੈਂ ਤੁਹਾਨੂੰ ਦਿਖਾ ਚੁੱਕਿਆ। ਤੇ ਪਲਸਤਰ ਬਿਲਕੁਲ ਵਧੀਆ ਕੀਤਾ ਜੀ ਮਿਸਤਰੀ ਸਾਹਿਬ ਨੇ। ਬਾਕੀ ਅੱਗੇ ਵਿਖਾਉਣੇ ਤੁਹਾਨੂੰ।
ਹੋਏ ਨੇ।
ਨਿੱਕੇ ਯਾਰ ਡਰ ਹੀ ਬੜਾ ਲੱਗਦਾ ਯਾਰ ਇੱਥੇ ਤਾਂ, ਹਾਏ ਓਏ ਡਰ ਬਹੁਤ ਲੱਗਦਾ ਮੈਨੂੰ। ਪਹਿਲਾਂ ਬਹਿ ਜਾਣ ਦੋ ਇੱਥੇ ਬਾਈ, ਡਰ ਬਹੁਤ ਲੱਗਦਾ। ਹੁਣ ਤੁਸੀਂ ਕਹਿ ਦਿੰਦੇ ਸਕੇਅਰ ਫੁੱਟ ਯਾਰ, ਅਸੀਂ ਨਕਸ਼ਾ ਵੇਖ ਕੇ ਇਦਾਂ ਆਹ ਹਿਸਾਬ ਕਿਤਾਬ ਆ, ਇਹਨਾਂ ਨੂੰ ਆਹ ਲਾਉਣਾ ਪੈਂਦਾ। ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਆਹ ਥੱਲੋਂ ਪੈਡ ਲਾਈ ਇਹਨਾਂ ਨੇ ਕਿੱਡੀ ਉੱਚੀ, ਇੱਧਰ ਪੌੜੀ ਲਾ ਰੱਖੀ ਇੱਧਰ। ਇਹ ਸਾਰਾ ਸਮਾਨ ਨੂੰ ਸੱਪਾ ਇਹਨਾਂ ਨੂੰ ਪੈਂਦਾ। ਹਜੇ ਇਹਦੇ 'ਚ ਸਿਰਫ ਦੋ ਡਿਜ਼ਾਈਨ ਨੇ, ਇੱਕ ਇੱਥੇ ਆ ਤੇ ਇੱਕ ਰਹਿ ਜਾਂਦਾ ਇੱਥੇ ਮੇਨ।
ਪਾਣੀ ਥੋੜ੍ਹਾ
ਤਾਂ ਦੋਸਤੋ ਸਾਡਾ ਇਸ ਮਿਸਤਰੀ ਨਾਲ ਠੇਕਾ ਹੋਇਆ ਸੀ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਸੌ ਵੀਹ ਰੁਪਏ ਸਕੇਅਰ ਫੁੱਟ। ਮੇਰੇ ਬ੍ਰਦਰ ਨੇ ਇਹਦੇ ਨਾਲ ਗੱਲ ਕੀਤੀ ਸੀ ਵੀ ਮੈਂ ਇੱਕ ਸੌ ਵੀਹ ਰੁਪਏ ਸਕੇਅਰ ਫੁੱਟ ਤੇ ਮਕਾਨ ਬਣਾਉਣਾ, ਭਲਾਂ ਦੀ ਅੱਜ ਮਕਾਨ ਬਣਾ ਦੇ, ਭਲਾਂ ਦੀ ਸਾਲ ਨੂੰ ਬਣਾ ਦੀ, ਭਲਾਂ ਦੀ ਦੋ ਸਾਲਾਂ ਨੂੰ। ਤੇ ਇਹਨੇ ਡੇਢ ਦੋ ਸਾਲ ਕਰਦੇ ਕਰਦੇ ਸਾਡੇ ਟਪਾ ਤੇ ਤੇ ਇੱਕ ਸੌ ਵੀਹ ਰੁਪਏ ਸਕੇਅਰ ਫੁੱਟ 'ਚ ਇਹਨੇ ਸਾਡਾ ਦਿੱਤਾ ਜੀ ਮਕਾਨ ਬਣਾ ਕੇ, ਜਿਹਦੇ 'ਚ ਨੀਚੇ ਲੈਂਟਰ ਪਾਇਆ, ਉੱਤੇ ਜਿਹੜੀ ਮੌਂਟੀ ਵੀ ਛੱਤੀ ਆ ਉਹਨੂੰ ਪਲਸਤਰ ਵੀ ਕੀਤਾ, ਉਹ ਵੀ ਇਹਨੇ ਇੱਕ ਸੌ ਵੀਹ ਰੁਪਏ ਸਕੇਅਰ ਫੁੱਟ ਵਿੱਚ ਕੀਤਾ ਹੈ।
ਤਾਂ ਦੋਸਤੋ ਅੱਜ ਦਾ ਜਿਹੜਾ ਰੇਟ ਆ, ਸਹੀ ਰੇਟ ਜਿਹੋ ਜਿਹਾ ਮੇਰਾ ਮਕਾਨ ਆ, ਜਿਹੋ ਜਿਹਾ ਮੇਰਾ ਐਲੀਵੇਸ਼ਨ ਆ, ਇਹ ਛੱਤ ਰਿਹਾ, ਉਸ ਦਾ ਅੱਜ ਦੀ ਡੇਟ ਵਿੱਚ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਚੱਲਦਾ। ਜੇਕਰ ਤੁਸੀਂ ਉੱਤੇ ਮੌਂਟੀ ਪਾਉਣੇ ਹੋ ਤਾਂ ਉਹਦਾ ਪੰਜ ਰੁਪਏ ਸਕੁਅਰ ਫੁੱਟ ਇਹ ਜ਼ਿਆਦਾ ਲੈਂਦੇ ਹੁੰਦੇ ਆ। ਛੱਤ ਤੱਕ ਜਿਹੜਾ ਗਰਾਊਂਡ ਲੈਵਲ ਦਾ ਲੈਂਟਰ ਹੁੰਦਾ ਉਹਦਾ ਇੱਕ ਸੌ ਪੈਂਤੀ, ਅਤੇ ਜਿਹੜਾ ਉੱਤੇ ਤੁਸੀਂ ਘਰ ਪਵਾਉਂਗੇ ਜਾਂ ਮੌਂਟੀ ਪਵਾਉਂਗੇ ਉਹਦੇ ਪੰਜ ਰੁਪਏ ਸਕੁਅਰ ਫੁੱਟ ਤੋਂ ਇਹ ਮਿਸਤਰੀ ਜ਼ਿਆਦਾ ਲੈਂਦਾ, ਵੀ ਇੱਕ ਸੌ ਚਾਲੀ ਕਰ ਦਿੰਦਾ। ਜਿਵੇਂ ਮੌਂਟੀ ਤਿੰਨ ਸੌ ਸਕੁਅਰ ਫੁੱਟ ਤੁਸੀਂ ਛੱਤੀ ਆ ਅਤੇ ਉਹਦੇ ਪੈਸੇ ਤਿੰਨ ਸੌ ਸਕੁਅਰ ਫੁੱਟ ਦੇ ਲੱਗਣਗੇ। ਜਿਵੇਂ ਤੁਸੀਂ ਨੀਚੇ ਇੱਕ ਸੌ ਤੀਹ ਮੁਕਾਇਆ, ਉੱਤੇ ਇੱਕ ਸੌ ਪੈਂਤੀ ਹੋ ਜਾਊਗਾ। ਬਾਕੀ ਤੁਸੀਂ ਗੱਲ ਕਰ ਲਿਓ। ਜਿਹੜਾ ਜੀ ਇੱਕ ਤਾਂ ਚਾਰ ਦਵਾਈ ਦੀਵਾਰੀ ਛੱਤ ਦੇ ਉੱਪਰ ਕਰਨੀ ਹੁੰਦੀ ਆ, ਉਸ 'ਤੇ ਜਿਹੜਾ ਉੱਪਰ ਆ ਜਿਹੜਾ ਲੈਂਟਰ ਲਾਇਆ ਨਾ, ਇਸ ਲੈਂਟਰ ਦੇ ਜਿਵੇਂ ਆ ਵਾਧਰੇ ਦੇ ਵਧਾਇਆ ਹੋਇਆ ਡਿਜ਼ਾਈਨ ਵਜੋਂ, ਇਸ ਦਾ ਸਕੁਅਰ ਫੁੱਟ ਅਲੱਗ ਹੁੰਦਾ। ਜਿੰਨਾ ਲੰਮਾ ਫੀਤਾ ਇਹਨੇ ਮਾਰਤਾ ਓਨੇ ਸਕੁਅਰ ਫੁੱਟ ਦੋਸਤੋ ਇਹ ਮੰਨਿਆ ਜਾਂਦਾ। ਅਤੇ ਇੱਕ ਸੌ ਵੀਹ ਰੁਪਈਏ ਸਕੁਅਰ ਫੁੱਟ ਆ। ਜੇਕਰ ਤੁਹਾਡਾ ਮਕਾਨ ਪੰਦਰਾਂ ਸੌ ਆ ਤਾਂ ਵਾਧਰੇ ਵੁਧਰੇ ਵਧਾ ਕੇ ਉਹ ਮਕਾਨ ਤੁਹਾਡਾ ਸਤਾਰਾਂ ਸੌ ਸਕੁਅਰ ਫੁੱਟ ਹੋ ਜਾਊਗਾ, ਅਤੇ ਸਤਾਰਾਂ ਸੌ ਸਕੁਅਰ ਫੁੱਟ ਦੇ ਤੁਸੀਂ ਪੈਸੇ ਮੰਨ ਕੇ ਚੱਲਣੇ ਨੇ। ਜਦੋਂ ਵੀ ਤੁਸੀਂ ਘਰ ਸ਼ੁਰੂ ਕਰ ਲਿਆ, ਪੰਦਰਾਂ ਸੌ ਸਕੁਅਰ ਫੁੱਟ ਦੀ ਤੁਸੀਂ ਛੱਤ ਮੰਨ ਕੇ ਚੱਲੋ, ਵਾਧਰੇ ਵੁਧਰੇ ਦੋ ਸੌ ਸਕੁਅਰ ਫੁੱਟ ਵਧੋ ਵਧੀ ਵੱਧ ਜਾਂਦੇ ਦੋਸਤੋ, ਅਤੇ ਸਤਾਰਾਂ ਸੌ ਸਕੁਅਰ ਫੁੱਟ ਦੇ ਤੁਹਾਨੂੰ ਪੈਸੇ ਪੈਣਗੇ। ਜੇਕਰ ਸਤਾਰਾਂ ਅਠਾਰਾਂ ਸੌ ਸਕੁਅਰ ਫੁੱਟ ਹੋਇਆ ਤੇ ਦੋ ਲੱਖ ਦੀ ਤੁਹਾਨੂੰ ਲੇਬਰ ਬਣੂਗੀ। ਤਾਂ ਦੋਸਤੋ ਅਗਲੀ ਵੀਡੀਓ ਵਿੱਚ ਮੈਂ ਦੱਸੂੰਗਾ ਕਿ ਮਿਸਤਰੀ ਸਕੁਅਰ ਫੁੱਟ ਮਿਸਤਰੀ ਨਾਲ ਸਕੁਅਰ ਫੁੱਟ ਮੁਕਾਉਣ ਤੋਂ ਪਹਿਲਾਂ ਕੀ ਕੀ ਸ਼ਰਤਾਂ ਰੱਖਣੀਆਂ ਚਾਹੀਦੀਆਂ ਨੇ, ਘਰ ਦਿਹਾੜੀ 'ਤੇ ਪਵਾਈਏ ਜਾਂ ਠੇਕੇ 'ਤੇ ਪਵਾਈਏ, ਇਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸੂੰਗਾ। ਜੇਕਰ ਵੀਡੀਓ ਇਹ ਮੇਰੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। Thank you, ਧੰਨਵਾਦ। ਬਾਕੀ ਬਾਈ ਜੀ ਐਲੀਵੇਸ਼ਨ 'ਤੇ ਟਾਈਮ ਬਹੁਤ ਲੱਗਦਾ, ਆਹ ਬੰਦੇ ਨੂੰ ਇੱਕ ਦਿਨ ਲੱਗ ਗਿਆ ਪੂਰਾ, ਦੋ ਬੰਦਿਆਂ ਨੇ ਮਸਾਂ ਐਲੀਵੇਸ਼ਨ ਆਹ ਬਣਾਇਆ, ਥੱਲੇ ਪੈਡ ਕੀਤੀ ਆ। ਤੇ ਉਸ ਤੋਂ ਬਾਅਦ ਇਹਨੂੰ ਬੜੇ ਧਿਆਨਪੂਰਵਕ ਦੇਖੋ ਕਿੰਨਾ ਹੱਥ ਸਾਫ਼ ਆ ਬਾਈ ਨਿੱਕੇ ਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ।